ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rang Pinda De ਤੇ ਅੱਜ ਅਸੀਂ ਪਹੁੰਚੇ ਹਾਂ ਕੁਲਾਰਾਂ ਪਿੰਡ ਦੇ ਵਿੱਚ, ਗੋਬਿੰਦ ਨਗਰ ਦੇ ਵਿੱਚ, ਜਿੱਥੇ ਕਿ ਧੂਮਧਾਮ ਦੇ ਨਾਲ ਤੀਆਂ ਜਿਹੜੀਆਂ ਕਿ ਮਨਾਈਆਂ ਜਾ ਰਹੀਆਂ ਨੇ। ਪਿੰਡ ਦੇ ਸਰਪੰਚ ਦਾ ਜਿਹੜਾ ਕਿ ਖਾਸ ਉਪਰਾਲਾ ਰਿਹਾ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚ ਇਹਨਾਂ ਤੀਆਂ ਨੂੰ ਜਿਹੜਾ ਕਿ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇੱਥੇ ਅ, ਜਿਹੜੀਆਂ ਕਿ ਮੇਲਣਾਂ ਆਉਂਦੀਆਂ ਨੇ, gidha ਪਾਇਆ ਜਾਂਦਾ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਤੀਆਂ ਦਾ ਤਿਉਹਾਰ ਜਿਹੜਾ ਕਿ ਅ, ਗੋਬਿੰਦ ਨਗਰ ਦੇ ਵਿੱਚ ਮਨਾਇਆ ਜਾ ਰਿਹਾ। ਕੁੜੀਆਂ ਵੱਲੋਂ ਖੂਬ ਜਿਹੜਾ ਕਿ gidha ਪਾਇਆ ਜਾ ਰਿਹਾ। ਆਓ ਤੁਹਾਨੂੰ ਫਿਰ ਤਸਵੀਰਾਂ ਦਿਖਾਉਂਦੇ ਹਾਂ।
ਜੱਗੀ, ਇਹ ਜੱਗੀ ਫੁਲਕਾਰੀਆਂ ਤੇ ਪੈ ਗਈਆਂ, ਤੂੰ ਵੀਡੀਓ ਤੇ ਬਣਾ ਦੇ।
ਕੁੜੀਆਂ ਦਾ ਮਾਹੌਲ ਮਾਹੌਲ ਦਿਖਾਉਂਦੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕੁੜੀਆਂ ਨੇ gidha ਪਾਇਆ ਤੇ ਚੰਗੇ ਪਰਾਂਦੇ ਪਰੁੰਦੇ ਪਾਏ ਨੇ।
ਉਹਨਾਂ ਨੂੰ ਬੁਲਾ ਰਹੀ ਹਾਂ,
ਚਲੋ ਆ ਜਾਓ।
ਉਹਨਾਂ ਨੂੰ ਬੁਲਾ ਰਹੀ ਹਾਂ, ਧਿਆਨ ਦੇਣਾ ਤੇ ਮੇਰੇ ਪਿੰਡ ਦੀ ਧੀ, ਮੇਰੀ ਧੀ ਮਾਰੋਤਾੜੀ ਤੇ ਜਾਣਦੇ ਜੇ ਨਾ ਇਹਨਾਂ ਨੂੰ, ਇਹ ਨੇ ਸ਼ਾਲੂ ਜੀ, ਇਹਨਾਂ ਦੀ ਬੇਟੀ ਰਮਨਦੀਪ, ਜਿਹਨੂੰ ਅਸੀਂ ਸੱਦਿਆ ਸੀ ਪਰ ਟਾਈਮ ਨਹੀਂ ਮਿਲਿਆ।
ਇਹਦੇ ਵਿੱਚ ਜਿਹੜਾ ਕਿ ਪੂਰਾ ਪਿੰਡ ਜਿਹੜਾ ਤੇ ਇਕੱਠਾ ਹੋਇਆ ਤੇ ਇਹਨਾਂ ਵੱਲੋਂ ਅਹ, gidha ਪਾਇਆ ਜਾ ਰਿਹਾ ਜਿਹੜਾ ਕਿ ਬੜੀ ਧੂਮਧਾਮ ਦੇ ਨਾਲ ਅਹ, ਤੀਆਂ ਜਿਹੜੀਆਂ ਕਿ ਮਨਾਈਆਂ ਜਾ ਰਹੀਆਂ ਨੇ। ਤਾਂ ਤੁਹਾਨੂੰ ਅਹ, ਸਟੇਜ ਦੀਆਂ ਤਸਵੀਰਾਂ ਦਿਖਾਉਣੇ ਜਿੱਥੇ ਕਿ ਅਹ, ਸਭ ਇੱਥੇ ਜਿਹੜਾ ਇਹਨਾਂ ਨੂੰ ਸਨਮਾਨਿਤ ਵੀ ਜਿਹੜਾ ਕੀਤਾ ਜਾ ਰਿਹਾ।
ਅੱਜ ਉਹ ਸਿਵਲ ਜੱਜ ਚੰਡੀਗੜ੍ਹ ਦੀ ਕੁਰਸੀ ਤੇ ਬੈਠੀ ਹੈ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਿੱਧਾ ਸਟੇਜ ਤੋਂ। ਆਓ ਦਿਖਾਉਣੇ ਤੁਹਾਨੂੰ gidha ਜਿਹੜਾ ਕਿ ਪਾਇਆ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ, ਫੁਲਕਾਰੀਆਂ ਜਿਹੜੀ ਕਿ ਦਿੱਤੀਆਂ ਜਾ ਰਹੀਆਂ ਨੇ।
ਕਰਦੇ ਗਿੱਧੇ ਬਹੁਤ ਬਹੁਤ ਧੰਨਵਾਦ ਸ਼ਾਲੂ ਜੀ ਦਾ।
ਤੁਹਾਨੂੰ ਆ ਤਸਵੀਰਾਂ ਦਿਖਾਉਣੇ ਆ ਕਿ ਸਟੇਜ ਦੇ ਉੱਤੇ ਜਿਹੜਾ ਕਿ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਜਿਹੜਾ ਕਿ ਉਪਰਾਲਾ ਪਿੰਡ ਦੇ ਵੱਲੋਂ ਆ ਜਿਹੜਾ ਖਾਸ ਕਰਕੇ ਜਿਹੜਾ ਕਿ ਕੀਤਾ ਜਾਂਦਾ।
ਹਾਂਜੀ, ਥੋੜਾ ਸਾਈਡ ਤੇ ਹੋ ਜਾਓ। ਆਪਣੇ ਕੋਲ ਉਹ ਆ ਚੁੱਕੇ ਨੇ ਸਵਾਲ ਜਵਾਬ ਕਰਨ ਵਾਲੇ।
ਤੁਹਾਨੂੰ ਆ ਤਸਵੀਰਾਂ ਜਿਹੜੀਆਂ ਕਿ ਸਿੱਧੀਆਂ ਸਟੇਜ ਤੋਂ ਦਿਖਾਉਣੇ ਆ। ਬਸ ਇੱਥੇ ਕਰ ਦਿਓ ਜੀ। ਦੇ ਵਿੱਚ ਤੀਆਂ ਦੇ ਮਾਹੌਲ ਦੇ ਵਿੱਚ ਪਤਵੰਤੇ ਸੱਜਣ ਸਾਡੇ ਨਾਲ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਜੀ, ਕਿੱਦਾਂ ਦਾ ਲੱਗਿਆ ਪਿੰਡ ਕੁਲਾਰਾਂ ਦੇ ਵਿੱਚ ਤੀਆਂ ਦਾ ਤਿਉਹਾਰ ਜੀ?
ਬਹੁਤ ਵਧੀਆ ਲੱਗਿਆ ਮੈਨੂੰ, ਇੰਨਾ ਇਕੱਠ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਇਹ ਜਿਹੇ ਸਾਡੇ ਜਿਹੜੇ ਤਿਉਹਾਰ ਨੇ, ਸਾਨੂੰ ਮਨਾਉਂਦੇ ਰਹਿਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Rang Pinda De channel ਦੇ ਵੱਲੋਂ ਸਿੱਧੀਆਂ ਤਸਵੀਰਾਂ ਕੁਲਾਰਾਂ ਪਿੰਡ ਤੋਂ, ਜੋ ਤੀਆਂ ਦਾ ਮਾਹੌਲ ਜਿਹੜਾ ਕਿ ਤੁਸੀਂ ਦੇਖਣ ਨੂੰ ਮਿਲਿਆ, ਬਹੁਤ ਭਰਵਾਂ ਇਕੱਠ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ Tiya ਦੇ ਤਿਉਹਾਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਚੰਗੇ ਵਧੀਆ ਤਿਆਰ ਹੋ ਕੇ ਆਈਆਂ ਨੇ ਤੇ ਕੱਲ ਨੂੰ ਇਹਨਾਂ ਨੇ ਚਲੇ ਜਾਣਾ ਭਾਈ। ਤੇ ਅੱਜ ਦਾ ਜਿਹੜਾ ਮਾਹੌਲ ਆ ਕਾਫੀ ਵਧੀਆ ਜਿਹੜਾ ਬਣਿਆ ਹੋਇਆ। ਤੁਸੀਂ ਸਕਰੀਨ ਦੇ ਉੱਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਭਰਮਾ ਇਕੱਠ ਆ, ਖੜਨ ਨੂੰ ਜਗ੍ਹਾ ਤੱਕ ਜਿਹੜੀ ਕਿ ਉਹ ਨਹੀਂ ਬਚੀ ਹੋਈ, ਫਿਰ ਵੀ ਜਿੱਥੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲ ਰਹੀ ਆ ਸਾਰੇ ਉੱਥੇ ਖੜ ਕੇ ਤੀਆਂ ਦਾ ਜਿਹੜਾ ਕਿ ਆਨੰਦ ਮਾਣ ਰਹੇ। ਆਓ ਤੁਹਾਨੂੰ ਫਿਰ ਸਿੱਧਾ ਇਹਨਾਂ ਦਾ gidha ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਹੁਣ ਮੇਲਣਾਂ ਦੇ ਵੱਲੋਂ ਬੜੇ ਜੋਸ਼ ਦੇ ਨਾਲ ਜਿਹੜਾ ਕਿ gidha ਪਾਇਆ ਜਾਵੇਗਾ।
ਲੈ ਲਾ ਤੂੰ ਸਰਪੰਚੀ ਵੇ, ਲੈ ਲਾ ਤੂੰ ਸਰਪੰਚੀ, ਲੈ ਲਾ ਤੂੰ ਸਰਪੰਚੀ, ਆਪਾਂ ਰਾਜ ਕਰਾਂਗੇ। ਲੈ ਲਾ ਤੂੰ ਸਰਪੰਚੀ, ਆਪਾਂ ਰਾਜ ਕਰਾਂਗੇ।
ਹੀਰੇ ਵਾਲਿਆ ਮੈਂ ਕਹਿਨੀ ਆ,
ਮੈਂ ਕਹਿਨੀ ਆ, ਕਹਿਨੀ ਆ।
ਹਾਂ। ਜਰਾ ਜਲਦੀ ਬਣਾਓ, ਜਲਦੀ ਕਰੋ ਵੀ, ਜਲਦੀ ਜਲਦੀ, ਬਹੁਤ ਟਾਈਮ ਲੱਗਦਾ। ਆ ਜਾਂਦੇ ਆਂਦੇ ਪਾਈ ਜਾਓ। ਕੁਛ ਨਹੀਂ ਹੋਇਆ। ਆ ਜਾਓ ਵੀ, ਇਹ ਰੀਬਨ ਸਾਂਭ ਲਓ। ਆ ਜਾਓ। ਹਾਂਜੀ ਹਾਂਜੀ ਹਾਂਜੀ। ਲਓ ਜੀ ਮੈਡਮ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਹੁਣ ਸਮਾਣਾ ਦੇ ਸੁਨੀਤਾ ਬਾਂਸਲ ਜੀ ਮੈਡਮ ਜਸਵਿੰਦਰ ਕੌਰ ਜੀ ਦੇ ਨਾਲ ਮੁਲਾਕਾਤ ਕਰ ਰਹੇ ਨੇ। ਹੁਣ ਲਓ ਸ਼ੁਰੂ ਕਰਦੇ। ਨੱਚ ਨੱਚ ਨੱਚ, ਰੁੱਤ ਨੱਚਣੇ ਦੀ ਆਈ ਏ, ਰੁੱਤ ਨੱਚਣੇ ਦੀ ਆਈ ਏ। ਮਾੜਾ ਜਿਹਾ ਪਿੱਛੇ ਪਿੱਛੇ ਹੋ ਕੇ ਇਧਰੋਂ।
ਔਰ ਤੁਸੀਂ ਇੱਥੇ ਨਹੀਂ ਖੜਨਾ। ਬਹੁਤ ਬਹੁਤ ਧੰਨਵਾਦ। ਮਿਹਰਬਾਨੀ ਰੱਖ ਦੋ ਮਿੰਟ ਕਿਉਂ ਨਹੀਂ ਤੁਸੀਂ ਅੱਗੇ ਕਰ। ਹੁਣੇ ਹੁਣੇ ਸਾਡੇ ਵਿੱਚ ਮੈਡਮ ਅੰਜੂ ਡਾਕਟਰ ਜੋ ਸਮਾਣੇ ਤੋਂ ਇਸ ਕੁਲਾਰਾਂ ਵਿੱਚ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਆਏ ਨੇ, ਸੋ ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਰਸਤਾ ਛੱਡ ਦਿਓ। ਉਹ ਢੋਲਕ ਛੈਣੇ ਵਾਲੇ ਕਿੱਥੇ ਨੇ? ਬਹੁਤ ਨੇ ਸਾਨੂੰ ਟਾਈਮ ਦਿੱਤਾ, ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ। ਆਓ ਮੈਡਮ।
ਜਾਇਓ ਬਾਬਾ ਨਾਨਕ ਜੀ,
ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ।
ਓਏ ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ।
ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ।
ਹਰੀ ਇਸ ਕਰ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ, ਇਸ ਪਰ
ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ।
ਇਸ ਪਰ ਪਿੰਡ ਕੁਛ ਲਿਆਇਓ ਬਾਬਾ ਨਾਨਕ ਜੀ। ਸੂਟ ਸਵਾ ਦੋ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚ
ਦੀ ਫੋਟੋ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ।
ਨੱਚਾ ਨੱਚਾ ਨੀ ਮੈਂ ਅੱਗ ਵਾਂਗੂ ਮੱਚਾਂ,
ਓ ਨੱਚਾ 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 ਨੀ ਮੈਂ ਅੱਗ ਵਾਂਗੂ ਮੱਚਾਂ।
ਆ ਮੇਰੀ ਨੱਚਦੀ ਦੀ ਝਾਂਜਰ ਛਣ ਕੇ ਨੀ, ਨੀ ਮੈਂ ਨੱਚਣਾ ਮੋਰਨੀ ਬਣ ਕੇ ਨੀ।
ਨੀ ਮੈਂ ਨੱਚਣਾ ਮੋਹਰ ਨਹੀਂ ਬਣ ਕੇ ਨੀ।
ਨੀ ਮੈਂ ਨੱਚਣਾ ਮੋਰਨੀ ਬਣ ਕੇ ਤਰਸੇਂਗੀ।
ਹਾਲੀ ਅੱਜ ਅੱਜ ਨੱਚ ਲਾ ਸਵੇਰੇ ਤਰਸੇਂਗੀ।
ਅੱਜ ਨੱਚ ਲਾ ਸਵੇਰੇ ਤਰਸੇਂਗੀ।
ਹੋਏ ਕੱਕਰੇ ਹੋਏ ਕੱਕਰੇ।
ਤੇ ਤੂੰ ਨੀ ਤੂੰ ਬੜੀ ਸ਼ਕੀਨਣ, ਤੂੰ ਮੇਰੇ ਨਾਲ ਦੇ, ਤੂੰ ਨੀ ਤੂੰ ਬੜੀ ਸ਼ਕੀਨਣ।
ਆਏ ਸਾਰੇ ਤਾਂ ਕਹਿਣੇ ਮੇਰੇ ਮਾਪਿਆਂ ਨੇ ਪਾਏ। ਬੱਲੇ ਬੱਲੇ ਹੈ ਪਈ ਕੋਠੇ ਤੇ ਲਵਾਲੀ ਛਤਰੀ।
ਬੱਲੇ ਬੱਲੇ ਵੀ ਕੋਠੇ ਤੇ ਲਵਾ ਲਈ ਛਤਰੀ।
ਉਹ ਬੱਲੇ ਬੱਲੇ ਹੈ ਪਈ ਕੋਠੇ ਤੇ ਲਵਾਲੀ ਛਤਰੀ।
ਬੱਲੇ ਬੱਲੇ ਵੀ ਕੋਠੇ ਤੇ ਲਵਾ ਲਈ ਛਤਰੀ।
ਉਹ ਤੇ ਰੱਖ ਦੇ ਕਬੂਤਰ ਚੀਨੇ,
ਕੋਠੇ ਤੇ ਲਵਾ ਲਈ ਛਤਰੀ।
ਉੱਤੇ ਰੱਖ ਦੇ ਕਬੂਤਰ ਚੀਨੇ।
ਕੋਠੇ ਤੇ ਲਵਾ ਲਈ ਛਤਰੀ।
ਵਾਡੀ ਫੇਰ।
ਉਹ ਵਿਆਹ ਤੇ ਮਾਹੀਆ ਗਾਉਂਦਾ ਨੀ,
ਮੱਕੀ ਵਾਲਾ ਨੂੰ ਦਿਲ ਲਾਉਂਦਾ ਨੀ।
ਮੱਕੀ ਵਾਲਾ ਨੂੰ ਦਿਲ ਲਾਉਂਦਾ ਨੀ।
ਦੇ ਭਾਈ ਭੰਗੜਾ ਟੀਮ ਜਿਹੜੇ ਨਹੀਂ ਖੜ ਸਕਦੇ, ਉਹਨਾਂ ਵਾਸਤੇ ਅਸੀਂ ਪੱਚੀ ਤੀਹ ਕੁਰਸੀਆਂ ਮੰਗਾਈਆਂ। ਆਪਣੀ ਰੌਣਕ ਨੂੰ ਵੇਖ ਕੇ ਕਹਿ ਰਹੇ ਨੇ, ਕਮਾਲ ਦੀ ਗੱਲ ਆ ਕਿ ਤੁਹਾਡੇ ਪਿੰਡ ਵਿੱਚ ਇੰਨਾ ਰਸ਼। ਮੈਂ ਕਿਹਾ ਵੀ ਧੀਆਂ ਆਈਆਂ ਨੇ, ਧੀਆਂ ਆਈਆਂ ਨੇ। ਬਣਾ ਕੇ ਕੱਲ ਆਪਣੇ ਭਰਾਵਾਂ ਦੀਆਂ ਗੁੱਟਾਂ ਤੇ ਰੱਖੜੀਆਂ ਬੰਨ੍ਹ ਕੇ ਫਿਰ ਆਪਣੇ ਸਹੁਰਿਆਂ ਨੂੰ ਜਾਣਾ ਹੁੰਦਾ। ਤਾਂ ਹੁਣ ਗਾਣਾ, ਉਸ ਤੋਂ ਬਾਅਦ ਜਦੋਂ ਅੱਛੇ ਸੁਭਾਅ ਦੇ ਨੇ ਕਿ ਮੈਂ ਪਹਿਲੀ ਵਾਰੀ ਜਾ ਕੇ ਇਹਨਾਂ ਨੂੰ ਮਿਲੀ। ਮੈਂ ਦੀਦੀ ਨੂੰ ਨਾਲ ਲੈ ਕੇ ਗਈ ਮੈਡਮ ਕੋਲ ਚੱਲੀਏ ਔਰ ਇਹਨਾਂ ਨੂੰ ਆਪਣੇ ਪਿੰਡ ਵਿੱਚ ਆਉਣ ਲਈ ਕਹੇ। ਜਿਸ ਵਕਤ ਇਹਨਾਂ ਨੂੰ ਮੈਂ ਜਾ ਕੇ ਕਿਹਾ ਕਿ ਮੈਂ
ਓ ਮੇਰਾ ਪਹਿਲੇ ਕੰਮ ਪਹਿਲੇ ਕੰਮ।
ਸ਼ਗਨ ਦੇ ਦੀਆਂ ਬੋਲੀਆਂ ਵੀ ਕਰਦਾ ਵੀ ਸ਼ਗਨ ਦਾ ਕੰਮ।
ਕੁਲਾਰਾਂ ਵਿੱਚ ਹੀ ਸਾਰੀਆਂ ਸੰਗਤਾਂ ਦਾ ਮਾਣ ਕਰਨ ਵਾਸਤੇ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੈ ਬਾ। ਕਿਉਂ ਸਰਬਜੀਤ ਨੂੰ ਤਾਂ ਨਾਲ ਲਿਆਉਣਾ ਸੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀ, ਸਨਮਾਨ ਕੀਤਾ। ਹਾਂ, ਬਾਕੀ
ਇੱਕ ਸਰੋਪਾ ਹੋਰ ਦਿਓ ਜੀ।
ਚਿੱਟੇ ਚੌਲ ਲੱਡੂਆਂ ਦੀ ਰੋਟੀ, ਵੀਰਾ ਤੇਰੀ ਫੌਜ ਨੂੰ ਕਰਾਂ। ਚਿੱਟੇ ਚੌਲ ਲੱਡੂਆਂ ਦੀ ਰੋਟੀ।
ਭੈਣੋ, ਤੁਹਾਨੂੰ ਵੀ ਬੇਨਤੀ ਹੈ ਕਿ ਥੋੜਾ ਜਿਹਾ ਉਧਰ ਹੋ ਹੋ ਜਾਓ, ਆਖੇ ਲੱਗੋ, ਆਖੇ ਲੱਗੀ ਜਾਂਦਾ ਹੈ। ਤੇ ਸਾਡਾ ਇਕੱਲਿਆਂ ਦਾ ਕੰਮ ਨਹੀਂ ਆ, ਇਹ ਸਾਡੇ ਪਿੰਡ ਦਾ ਕੰਮ ਆ। ਤੁਸੀਂ ਜਾਣ ਕੇ ਥੋੜਾ ਜਿਹਾ ਉਹਦੇ ਵਿੱਚ ਆ ਕੇ ਖੜੇ ਜੇ। ਹਾਂ, ਫਿਰ ਮੁੜ ਕੇ ਉਸ ਤੋਂ ਬਾਅਦ ਅਸੀਂ ਗਾਣੇ ਲਾਵਾਂਗੇ। ਬਸ ਵੱਧ ਤੋਂ ਵੱਧ ਦਸ ਮਿੰਟ ਦਾ ਟਾਈਮ ਆ। ਉਹਨਾਂ ਦਾ ਮਾਣ ਤਾਣ ਕਰਕੇ ਦੇਖੋ ਕਿੰਨੇ ਸਿਆਣੇ ਨੇ, ਜਿਨ੍ਹਾਂ ਨੇ ਬਿਲਕੁਲ ਰਸਤਾ ਛੱਡ ਦਿੱਤਾ ਹੈ। ਸਿਆਣੇ ਬੱਚੇ ਇਹਨਾਂ ਨੂੰ ਕਹਿੰਦੇ ਨੇ ਕਿ ਜਿਹੜੇ ਆਪਣੇ ਆਪ ਹੀ ਇਸ ਗੱਲ ਦਾ ਖਿਆਲ ਰੱਖਣ। ਦਾ ਥੱਲੇ ਤੋਂ ਥੱਲੇ। ਹਾਂ, ਤੁਸੀਂ ਵੀ ਮਾੜੇ ਮੈਡਮ ਦਾ ਦੇਖੋ, ਉਹ ਆਪਣਾ ਕਿੰਨਾ ਕੀਮਤੀ ਸਮਾਂ ਕੱਢ ਕੇ ਕੈਨੇਡਾ ਤੋਂ ਕੁਲਾਰਾਂ ਦੀਆਂ ਤੀਆਂ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ। ਧੰਨਵਾਦ। ਮੈਂ ਐਮਐਲਏ ਸਾਹਿਬ ਸਰਪੰਚ ਸਾਹਿਬ ਨਾਲ ਮੇਲ ਕਰ ਰਹੇ ਨੇ। ਉਹਨਾਂ ਕਿਹਾ ਕਿ ਇਹ ਐਮਐਲਏ ਸਾਹਿਬ ਦੇ ਭਾਬੀ ਜੀ ਨੇ, ਉਹ ਆਏ ਨੇ, ਲੇਕਿਨ ਸ਼ਕਲ ਬਿਲਕੁਲ ਉਹਨਾਂ ਵਰਗੀ ਹੀ ਲੱਗਦੀ ਹੈ, ਹਨਾ? ਤੇ ਨਾਲ ਉਹਨਾਂ ਦੀ ਨੂੰਹ ਸਾਹਿਬ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹਾਂਜੀ, ਪਾਣੀ ਸਾਹਿਬ ਦਾ ਧੰਨਵਾਦ ਕਰਨਗੇ। ਮਾਰੋ ਤਾੜੀ ਬਈ। ਹਾਂਜੀ, ਹੈਲੋ ਹੈਲੋ। ਕਰਨ ਤੋਂ ਬਾਅਦ ਸਰਪੰਚ ਸਾਹਿਬ ਖੁਦ ਇਹਨਾਂ ਨੂੰ ਆਪਣੇ ਨਾਲ ਨੀਚੇ ਲਿਜਾ ਕੇ ਠੁਮਕਾ ਲਗਾਉਣਗੇ ਤੇ ਮੇਲੇ ਦੀ ਰੌਣਕ ਨੂੰ ਵਧਾਉਣਗੇ। ਤਾੜੀ। ਚਲੋ ਜੀ, ਹੁਣ ਇਹ ਨੱਚਣਗੇ।
ਉਹਨਾਂ ਦੀ ਨੂੰਹ ਦਾ, ਕਿਉਂਕਿ ਇਹਨਾਂ ਨੂੰ ਬਹੁਤ ਪ੍ਰੋਗਰਾਮ ਨੇ, ਇਹਨਾਂ ਦਾ ਅੱਗੇ ਵੀ ਪ੍ਰੋਗਰਾਮ ਹੈ। ਧੰਨਵਾਦ ਕਰ ਰਹੇ ਨੇ ਜਿਨ੍ਹਾਂ ਨੇ ਇੰਨਾ ਵੱਡਾ ਪ੍ਰੋਗਰਾਮ ਸਾਨੂੰ ਕਰਵਾਇਆ ਔਰ ਆਪਣਾ ਪੂਰਾ ਸਾਥ ਦਿੱਤਾ। ਅਸੀਂ ਇਹਨਾਂ ਦਾ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਇਹਨਾਂ ਨੇ, ਵੈਸੇ ਤਾਂ ਇਹਨਾਂ ਮੈਨੂੰ ਰੋਕਿਆ ਹੈ, ਪਰ ਮੇਰੇ ਤੋਂ ਰੁਕਿਆ ਨਹੀਂ ਜਾਂਦਾ। ਮੈਂ ਜੋ ਗੱਲ ਹੈ ਸਾਰੀ ਸਪਸ਼ਟ ਮੂੰਹ ਤੇ ਕਹਿ ਦਿੰਦੀ ਆ ਕਿ ਅੱਜ ਇਹਨਾਂ ਨੇ ਆਪਣੇ ਘਰ ਘੱਟੋ ਘੱਟ ਗੋਬਿੰਦ ਨਗਰ ਦੀ ਸੌ ਲੜਕੀ ਬੁਲਾ ਕੇ ਉਹਨਾਂ ਨੂੰ ਸੰਧਾਰਾ ਦਿੱਤਾ ਹੈ, ਬਿਸਕੁਟ ਤੇ ਡੱਬੇ ਮਠਿਆਈ ਦੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆਪਣੇ ਵੱਲੋਂ ਇੰਨਾ ਖਰਚ ਕੀਤਾ ਹੈ। ਹੁਣ ਸਾਡੇ ਮਹਿਲਾ ਕਮੇਟੀ ਦੇ ਪ੍ਰਧਾਨ ਸਰੋਜ ਸ਼ਰਮਾ ਜੀ, ਦਰਸ਼ਨ ਸਿੰਘ ਸਰਪੰਚ ਦਾ, ਗੋਬਿੰਦ ਨਗਰ ਵਾਲਿਆਂ ਦਾ ਆਪਣੇ ਵੱਲੋਂ ਧੰਨਵਾਦ ਕਰ ਰਹੇ ਹਾਂ। ਪੂਰਾ ਪਾਣੀ ਦਾ ਸਾਥ ਦਿੱਤਾ ਹੈ। ਦੇਖੋ, ਆਪਣਾ ਮਾਣ ਕਰਨਾ ਤੇ ਬਣਦਾ ਹੈ ਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਈ ਨੂੰ ਆਪਣਾ ਵੀ ਡਰ ਆ। ਹੋਰ ਜੀ, ਇਨ ਇਹਨਾਂ ਨੇ ਸਾਰਿਆਂ ਦੇ ਜੂਠੇ ਗਲਾਸ ਮਾਂਜੇ ਨੇ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦੀ ਹਾਂ। ਹਾਂਜੀ, ਪਾਉ ਸਰੋਪੀ ਸਾਰਾ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਨੀਟੂ ਮਹਿਲ, ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਆ, ਤਿਆਰ ਹੋ ਰਹੇ ਨੇ।
ਪਹਿਲਾਂ ਅਸੀਂ।